ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਅੱਜ 29 ਨਵੰਬਰ ਦੀ ਤਰੀਕ ਹੋ ਚੁੱਕੀ ਹੈ। ਪੈਨਸ਼ਨ ਜਿਹੜੀ ਆ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਜਾਰੀ ਹੋਈ ਆ ਜਾਂ ਨਹੀਂ ਹੋਈ ਆ, ਬੀਤੀ ਸ਼ਾਮ ਤੋਂ ਲੈ ਕੇ ਹੁਣ ਤੱਕ ਕੀ ਕੁਛ ਅਪਡੇਟ ਹੈ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਵੱਡੀ ਅਪਡੇਟ ਜਿਹੜੀ ਨਿਕਲ ਕੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਪੰਜਾਬ ਪੰਚਾਇਤੀ ਰਾਜ ਐਕਟ 1994 ਦੀ ਧਾਰਾ 209 ਦੇ ਤਹਿਤ ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਵੱਲੋਂ ਜਾਰੀ ਕੀਤੀ ਗਈ ਨੋਟੀਫਿਕੇਸ਼ਨ ਮੁਤਾਬਕ 25/9/2025 ਅਨੁਸਾਰ ਰਾਜ ਚੋਣ ਕਮਿਸ਼ਨ ਵੱਲੋਂ ਰਾਜ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੇ ਮੈਂਬਰਾਂ ਦੀਆਂ ਆਮ ਚੋਣਾਂ ਲਈ ਘੋਸ਼ਣਾ ਕਰ ਦਿੱਤੀ ਗਈ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਜਿਹੜੀ 1/12/2025 ਤੋਂ ਸ਼ੁਰੂਆਤ ਹੋਏਗੀ 11 ਤੋਂ 3 ਵਜੇ ਤੱਕ, ਤੇ ਨਾਮਜ਼ਦਗੀ ਤੇ ਸੰਬੰਧਿਤ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਵਿੱਚ ਜਿਹੜੀ ਨਾਮਜ਼ਦਗੀ ਸ਼ੁਰੂ ਹੋਏਗੀ। 4/12/2025 ਤੱਕ ਜਿਹੜੀ ਆਖਰੀ ਮਿਤੀ ਹੋਏਗੀ ਨਾਮਜ਼ਦਗੀਆਂ ਭਰਨ ਦੀ। ਤੇ ਕੁੱਲ ਮਿਲਾ ਕੇ ਇਹ ਸਾਰਾ ਪ੍ਰੋਸੈਸ ਚੱਲਣਾ ਹੈ ਤੇ ਜਿਹੜੀ ਚੋਣਾਂ ਨੇ ਉਹ ਹੋਣ ਜਾ ਰਹੀਆਂ ਨੇ ਜੀ 14/12/2025 ਦਿਨ ਐਤਵਾਰ ਨੂੰ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸਵੇਰ ਤੋਂ ਸ਼ਾਮ 4 ਵਜੇ ਤੱਕ ਬੈਲਟ ਪੇਪਰਾਂ ਦੀ ਵਰਤੋਂ ਇਹਦੇ ਵਿੱਚ ਕੀਤੀ ਜਾਵੇਗੀ। ਪੋਲ ਹੋਈਆਂ ਵੋਟਾਂ ਦੀ ਗਿਣਤੀ 17/12/2025 ਬੁੱਧਵਾਰ ਨੂੰ ਇਸ ਮੰਤਵ ਲਈ ਸਥਾਪਿਤ ਕੀਤੇ ਗਏ ਗਿਣਤੀ ਕੇਂਦਰਾਂ 'ਤੇ ਹੋਵੇਗੀ। ਤੇ ਕੁੱਲ ਮਿਲਾ ਕੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਨਾਮਜ਼ਦਗੀਆਂ ਜਿਹੜੀਆਂ ਸ਼ੁਰੂ ਹੋਣ ਜਾ ਰਹੀਆਂ ਨੇ 1 ਤਰੀਕ ਤੋਂ ਤੇ 14/12/2025 ਦਿਨ ਐਤਵਾਰ ਨੂੰ ਇਹ ਵੋਟਾਂ ਜਿਹੜੀਆਂ ਪੈਣਗੀਆਂ। ਪੈਨਸ਼ਨ ਤੇ ਆਉਂਦੇ ਆ ਜੀ। ਅੱਜ ਮਿਤੀ 29 ਨਵੰਬਰ 2025, ਦਿਨ ਹੈ ਸ਼ਨੀਵਾਰ ਦਾ, ਸਵੇਰ ਦੇ 9 ਵਜੇ ਤੱਕ, 9 ਹਜੇ ਵਜੇ ਨਹੀਂ ਹੈ, 8:45 ਦਾ ਟਾਈਮ ਹੋ ਰਿਹਾ, 9 ਵਜੇ ਤੱਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹਾਲੇ ਜਾਰੀ ਨਹੀਂ ਹੋਈ ਹੈ, ਨਾ ਸਾਨੂੰ ਕਿਤੇ ਨਵੇਂ ਜ਼ਿਲ੍ਹੇ ਦੇ ਵਿੱਚ ਕਿਤੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੱਸਦੇ ਆ ਰਹੇ ਹਾਂ, ਪੈਨਸ਼ਨ ਦਾ ਕੰਮ ਥੋੜ੍ਹਾ ਜਿਹਾ ਲੰਮਾ ਖਿੱਚ ਸਕਦਾ। ਅਸੀਂ ਪਰਸੋਂ ਚੌਥੇ ਪੋਸਟ ਵੀ ਪਾਈ ਸੀ, ਖਾਸ ਕਰ ਲੁਧਿਆਣੇ ਜ਼ਿਲ੍ਹੇ ਦੀ, ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਸਾਡੀ ਸਿੱਧੀ ਗੱਲਬਾਤ ਹੋਈ ਹੈ DSSO ਦਫ਼ਤਰ ਦੇ ਵਿੱਚ ਤੇ ਉਹਨਾਂ ਆਖਿਆ ਕਿ ਹਜੇ ਪੈਨਸ਼ਨ ਦਾ ਕੰਮ ਥੋੜ੍ਹਾ ਲੰਮਾ ਖਿੱਚ ਸਕਦਾ, 30 ਨਵੰਬਰ ਤੱਕ ਜਾਂ 1-2 ਦਸੰਬਰ ਤੱਕ ਵੀ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਸਕਦੀ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਯਾਨੀ ਕਿ ਸਾਨੂੰ ਇੱਦਾਂ ਲੱਗ ਰਿਹਾ ਕਿ ਅੱਜ ਉਮੀਦ ਘੱਟ ਹੈ। ਵੈਸੇ ਤਾਂ ਅੱਜ ਵਰਕਿੰਗ ਡੇ ਹੈ, ਸ਼ਨੀਵਾਰ ਦਾ ਦਿਨ ਹੈ, ਪਰ ਛੁੱਟੀ ਅੱਜ ਕੋਈ ਨਹੀਂ ਹੈ, ਬੈਂਕ ਖੁੱਲ੍ਹੇ ਆ, DSSO ਦਫ਼ਤਰ ਖੁੱਲ੍ਹੇ ਆ ਤੇ ਅੱਜ ਵੀ ਉਮੀਦ ਹੈਗੀ ਆ ਕਿ ਸ਼ਾਮ ਤੱਕ ਹੋ ਸਕਦਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋ ਜੇ। ਇਹ ਕਿ ਸਿਰਫ ਕਿਆਸ ਅਰਾਈਆਂ ਨੇ, ਕਿਉਂਕਿ ਅੰਦਰ ਖਾਤੇ ਕੀ ਚੱਲ ਰਿਹਾ ਸਾਨੂੰ ਵੀ ਨਹੀਂ ਪਤਾ। ਸੋ ਉਮੀਦਾਂ ਨੇ ਕਿ ਅੱਜ ਜਾਰੀ ਹੋ ਸਕਦੀਆਂ ਨੇ। ਵੈਸੇ ਸਾਡੇ ਅਨੁਮਾਨ ਦੇ ਮੁਤਾਬਕ ਅਗਲੇ 3-4 ਦਿਨ ਹਜੇ ਕੰਮ ਹੋਰ ਖਿੱਚ ਸਕਦਾ ਤੇ ਦਸੰਬਰ ਦੇ 2-3 ਤਰੀਕਾਂ ਤੱਕ ਹੋ ਸਕਦਾ ਪੈਨਸ਼ਨਾਂ ਦਾ ਕੰਮ ਜਿਹੜਾ ਆ ਨੇਪਰੇ ਚਾੜ੍ਹਿਆ ਜਾਵੇ। ਸਾਨੂੰ ਜੋ ਸਾਡੇ ਭੈਣ ਭਰਾ ਮੈਸੇਜ ਕਰ ਰਹੇ ਆ, ਸਾਨੂੰ ਸਾਡੇ ਬਜ਼ੁਰਗ ਮੈਸੇਜ ਕਰ ਰਹੇ ਆ, ਭੈਣਾਂ ਜਿਹਨਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇੰਤਜ਼ਾਰ ਕਰੋ। ਜਿੱਥੇ ਤੁਸੀਂ ਇੰਨੇ ਦਿਨ ਇੰਤਜ਼ਾਰ ਕਰ ਲਿਆ, ਆਪਣੇ 5-7 ਦਿਨ ਹੋਰ ਇੰਤਜ਼ਾਰ ਕਰ ਲਓ, ਕਿਉਂਕਿ ਹੁਣ ਇਹ ਦਬਾਅ ਹੈ ਜਿਹੜਾ ਉਹ ਵੀ ਪੰਜਾਬ ਸਰਕਾਰ 'ਤੇ ਪੈਣ ਲੱਗ ਗਿਆ ਤੇ ਹੁਣ ਜਲਦ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋਣਗੀਆਂ, ਕਿਉਂਕਿ ਹੁਣ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਕਿਹਾ ਜਾ ਰਿਹਾ ਸਾਡੀਆਂ ਪੈਨਸ਼ਨਾਂ ਜਿਹੜੀਆਂ ਨੇ ਇਹਨਾਂ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾਈਆਂ ਜਾਣ। ਤੇ ਹੁਣ ਜਲਦ ਜਿਹੜੀ ਹੈ ਪੰਜਾਬ ਸਰਕਾਰ ਜਿਹੜੀ ਹੈ ਪੈਨਸ਼ਨਾਂ ਪਾ ਸਕਦੀ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸੋ ਸਾਨੂੰ ਜੋ ਅਪਡੇਟ ਮਿਲਣਗੀਆਂ, ਸਾਨੂੰ ਜੋ ਸੂਚਨਾਵਾਂ ਮਿਲਣਗੀਆਂ, ਉਹਦੇ ਆਧਾਰ 'ਤੇ ਤੁਹਾਨੂੰ ਅਸੀਂ ਲਾਈਵ ਅਪਡੇਟ ਦਿੰਦੇ ਰਹਾਂਗੇ।
ਬੀਤੀ ਸ਼ਾਮ ਤੋਂ ਲੈ ਕੇ ਹੁਣ ਤੱਕ ਦੇ ਲਾਈਵ ਅਪਡੇਟ ਇਹ ਆ, ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕੀ ਆ, ਅਸੀਂ ਪਿੱਛੇ ਵੀਡੀਓ ਪਾ ਚੁੱਕੇ ਆ, ਜਾ ਕੇ ਤੁਸੀਂ ਉਹ ਸਾਡੀ ਵੀਡੀਓ ਦੇਖ ਸਕਦੇ ਆ, ਕਿਉਂਕਿ ਇੱਥੇ ਗੱਲ ਕਰਾਂਗੇ ਆਪਾਂ ਉਹ ਜ਼ਿਲ੍ਹਿਆਂ ਦੀ ਤੇ ਜਿਹੜੀ ਆ ਗੱਲਬਾਤ ਕਾਫੀ ਲੰਮੀ ਹੋ ਜਾਣੀ ਆ। ਤੇ ਜਿਹੜੇ ਜ਼ਿਲ੍ਹੇ ਰਹਿੰਦੇ ਆ, ਉੱਥੇ ਪੈਨਸ਼ਨਾਂ ਜਲਦ ਜਾਰੀ ਹੋ ਸਕਦੀਆਂ ਨੇ, ਪਰ ਹਾਲੇ ਜਲਦ ਦਾ ਮਤਲਬ ਇਹ ਨਹੀਂ ਕਿ ਅੱਜ ਹੀ ਹੋ ਜਾਣਗੀਆਂ। ਅਗਲੇ 4-5 ਦਿਨ ਕੰਮ ਜਿਹੜਾ ਆ ਖਿੱਚ ਸਕਦਾ, ਹਾਲੇ ਹੋਰ ਵੀ ਸੋਮਵਾਰ ਤੱਕ ਜਾਂ ਮੰਗਲ ਬੁੱਧਵਾਰ ਤੱਕ ਪੈਨਸ਼ਨਾਂ ਜਿਹੜੀਆਂ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਸਕਦੀਆਂ ਨੇ। ਬਾਕੀ ਲਾਈਵ ਅਪਡੇਟ ਜੋ ਮਿਲਣਗੀਆਂ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਧੰਨਵਾਦ।